ਇੱਕ ਨਾ ਬੰਦਾ ਸੀਗਾ, ਉਹ ਨਾ ਲੋਕਾਂ ਦੇ ਔਗਣ ਹੀ ਜਿਹੜੇ ਇਕੱਠੇ ਕਰਦਾ ਰਹਿੰਦਾ ਸੀ। ਲੋਕਾਂ ਦੀਆਂ ਬੁਰਿਆਈਆਂ ਵੱਲ ਹੀ ਧਿਆਨ ਉਹਦਾ ਰਹਿੰਦਾ ਸੀ ਕੇਂਦਰਿਤ। ਤੇ ਉਸਨੇ ਸੋਚਿਆ ਵੀ ਇਹਦਾ ਇਲਾਜ ਜਿਹੜਾ ਕਿਵੇਂ ਕੀਤਾ ਜਾਵੇ। ਉਹ ਕਿਸੇ ਮਹਾਂਪੁਰਸ਼ ਦੇ ਕੋਲ ਗਿਆ। ਉਹ ਮਹਾਂਪੁਰਸ਼ ਕਹਿੰਦੇ ਵੀ ਤੂੰ ਰਾਤ ਨੂੰ ਆਵੀਂ। ਉਹ ਰਾਤ ਦੇ 12-1 ਵਜੇ ਤੇ ਉਹ ਆਸ਼ਰਮ ਦੇ ਵਿੱਚ ਗਿਆ। ਜਦੋਂ ਉੱਥੇ ਗਿਆ ਤੇ ਮਹਾਂਪੁਰਸ਼ ਉਹਨੂੰ ਕਹਿੰਦੇ ਵੀ ਜਿਹੜਾ ਸਾਹਮਣੇ ਕਮਰਾ ਹੈ ਨਾ, ਉਹ ਕਮਰੇ ਦੇ ਅੰਦਰ ਜਾ ਕੇ ਗੇੜਾ ਮਾਰ ਕੇ ਤੇ ਵਾਪਸ ਆ ਜਾ। ਉਹ ਭਾਈ ਅੰਦਰ ਗਿਆ ਤੇ ਵਾਪਸ ਮੁੜ ਆਇਆ। ਉਹ ਮਹਾਂਪੁਰਸ਼ ਕਹਿੰਦੇ ਵੀ ਤੈਨੂੰ ਹਨੇਰੇ ਕਮਰੇ 'ਚ ਕੋਈ ਦਿਖਾਈ ਦਿੱਤਾ? ਕਹਿੰਦਾ ਹਾਂ, ਦਿਖਾਈ ਦਿੱਤਾ, ਇੱਕ ਦੀਵਾ ਜਗ ਰਿਹਾ ਸੀ। ਕਹਿੰਦੇ ਹੋਰ ਕੁਝ? ਕਹਿੰਦਾ ਹੋਰ ਕੁਝ ਤੇ ਨਹੀਂ ਦਿਖਾਈ ਦਿੱਤਾ, ਮੈਂ ਦੀਵਾ ਹੀ ਦੇਖਿਆ ਬਸ। ਉਹ ਕਹਿੰਦੇ ਬਸ ਆਪਣੇ ਜੀਵਨ ਦੇ ਵਿੱਚ ਬੁਰਿਆਈਆਂ ਛੱਡਣ ਦਾ ਵੀ ਇਹੀ ਫਾਰਮੂਲਾ ਹੈਗਾ ਕਿ ਆਪਣੀ ਸੁਰਤ ਜਿਹੜੀ ਆ ਲੋਕਾਂ ਦੀਆਂ ਚੰਗਿਆਈਆਂ ਤੇ ਕੇਂਦਰਿਤ ਕਰ ਦਿਓ, ਲੋਕਾਂ ਦੇ ਗੁਨਾਹ ਦੇਖਣਾ ਤੁਸੀਂ ਆਪਣੇ ਆਪ ਹੀ ਹਟ ਜਾਓਗੇ। ਜਦੋਂ ਅਸੀਂ ਪ੍ਰਕਾਸ਼ ਵੱਲ ਧਿਆਨ ਕੇਂਦਰਿਤ ਕਰ ਦਿੰਦੇ ਆ ਤੇ ਕੁਦਰਤੀ ਹੈਗਾ ਵੀ ਹਨੇਰੇ ਵੱਲ ਸਾਡਾ ਧਿਆਨ ਜਿਹੜਾ ਜਾਂਦਾ ਹੀ ਨਹੀਂ ਹੈਗਾ। ਤੇ ਜੇਕਰ ਆਪਣਾ ਭਲਾ ਕਰਨਾ ਚਾਹੁੰਦੇ ਤੇ ਲੋਕਾਂ ਦੇ ਕੋਲੋਂ ਚੰਗੇ ਗੁਣ ਇਕੱਠੇ ਕਰੋ, ਬੁਰਿਆਈਆਂ ਤਿਆਗ ਦਿਓ। ਜਿਵੇਂ